ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਆ ਪੁਰਾਣੀਆਂ ਕਹੀਆਂ ਬਾਈ ਖਰਾਬ ਜੀ ਹੋ ਰਹੀ ਸੀ, ਇਹਨੂੰ ਸੈੱਟ ਕਰਕੇ ਨਾ ਬਾਈ ਵਧੀਆ ਵਿੰਗ ਬਾਲ ਕੱਢ ਕੇ ਫਿਰ ਇਹਦੇ ਵਿੱਚ ਬਾਹਾਂ ਪਾਵਾਂਗੇ ਵਧੀਆ ਘੈਂਟ। ਵਿੰਗ ਬਾਲ ਕੱਢਣਾ ਪੈਂਦਾ ਫਿਰ ਪੁਰਾਣੀ ਕਹੀ ਚ, ਜਿਵੇਂ ਚੱਲ ਚੱਲ ਕੇ ਖਰਾਬ ਹੋ ਜਾਂਦੀਆਂ ਬਾਈ। ਇਹਦੀ ਸੈਟਿੰਗ ਸ਼ੂਟਿੰਗ ਕਰਕੇ ਵਧੀਆ ਨਵੇਂ ਵਰਗੀ ਬਣ ਜਾਂਦੀ ਹੈ ਬਾਈ ਇਹ ਘੈਂਟ। ਮਿਹਨਤ ਕਰਦੇ ਰਿਹਾ ਕਰੋ ਬਾਈ, ਪਰਮਾਤਮਾ ਨੇ ਆਪੇ ਕਰੀ ਜਾਣੇ ਸਾਰੇ ਕੰਮ ਬੰਦੇ ਦੇ। ਹੁਣ ਪਾਉਂਦੇ ਆ ਬਾਈ ਹੈਂਬਰ ਨਾਲ ਬਾਹਾਂ ਇਹ 'ਚ। ਹੈਂਬਰ ਦੀ ਆਹ ਆਰਾਮਦਾਰੀ ਆ ਬਾਈ, ਤੇ ਜਿਵੇਂ ਇੰਨਾ ਬਾਹਾ ਪਿਆ ਬਾਈ ਇਹ ਇਹ ਹੈਂਬਰ ਦੀ ਆਰਾਮਦਾਰੀ ਇੰਨੀ ਆ ਇਹ ਹੁਣ ਤੁਸੀਂ ਦੇਖੋ। ਇੱਕ ਭਾਈ ਨਾ ਆਪਣੇ ਜਿਹੜੇ ਕਈਆਂ ਵਾਲੇ ਮਿਸਤਰੀ ਆ, ਸਾਰਿਆਂ ਨੂੰ ਪਿਆਰ ਭਰੀ ਬੇਨਤੀ ਇੱਕ ਵੀ ਭਾਈ ਇੱਕ ਇੱਕ ਹੈਂਬਰ ਲਾਜ਼ਮੀ ਕਰਾਓ ਬਾਹੇ ਪਾਉਣ ਵਾਲਾ ਬਾਈ। ਇਹਦੇ ਨਾਲ ਯਾਰ ਕੰਮ ਕਰਨਾ ਬਹੁਤ ਸੌਖਾ ਭਾਈ ਆਪਣੇ ਮਿਸਤਰੀ ਭਾਈਆਂ ਨੂੰ। ਚੰਗਾ ਭਾਈ, ਹੋਰ ਇਹ ਇਹ ਚੀਜ਼ ਤੇ ਲਾਜ਼ਮੀ ਤਿਆਰ ਕਰੋ, ਇਹ ਚੀਜ਼ ਬਹੁਤ ਹੀ ਵਧੀਆ ਬਾਹੇ ਪਾਉਣ ਨੂੰ। ਬਾਹਾ ਹੋ ਗਿਆ ਤਿਆਰ ਪੈ ਗਈ ਬਾਈ, ਰੈਡੀ ਜਮਾ ਓਕੇ।